ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਇੱਕ ਹੋਰ ਨਵੀਂ ਮੈਂਹ ਦੀ ਜੋ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਠੀਕ ਹੈ। ਜਿਹੜੀ ਮੈਂਹ ਹੈ, ਠੀਕ ਹੈ, ਉਹ ਬਾਈ ਜੀ ਤੁਸੀਂ ਵੇਖ ਸਕਦੇ ਹੋ ਸਿੰਗਵਾੜ ਮੈਂਹ ਦਾ। ਬਾਈ ਤੋਰ ਕੇ ਵਿਖਾ ਦੇ।
ਲਓ ਜੀ।
ਤੇ ਕੱਦ ਕਾਠ ਜਿਹੜਾ ਹਾਈਟ ਆ ਮੈਂਹ ਦੀ, ਉਹ ਚੈੱਕ ਕਰ ਸਕਦੇ ਹੋ, ਠੀਕ ਹੈ। ਅਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ ਮਾੜਾ ਜਿਹਾ ਪਿੱਛੋਂ ਨੂੰ। ਤੇ ਜਿਹੜਾ ਮੈਂਹ ਦਾ ਥਣ ਹੈ, ਵੇਖੋ ਡਰੂਗੀ ਥੋੜਾ ਜਿਹਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਛੱਡ ਦਿਓ ਕੇਰਾਂ। ਲਓ ਜੀ, ਮੈਂਹ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਚੰਗੀ ਹੈ, ਠੀਕ ਹੈ। ਮੋਹਰਾ ਨਸਲ ਚ ਮੈਂਹ ਪੈਂਦੀ ਹੈ। ਤੇ ਅਡਰ ਦਾ ਸਾਈਜ਼ ਤੁਹਾਨੂੰ ਆਪਾਂ ਕੋਲੇ ਖੜ ਕੇ ਦਿਖਾਉਣੇ ਆ। ਤੇ ਦੇਖ ਸਕਦੇ ਹੋ ਜੀ ਮੈਂਹ। ਤੇ ਜੇਕਰ ਕਿਸੇ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਗੱਲਬਾਤ ਕਰ ਸਕਦਾ। ਅਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਐਨ ਥਣ ਪੂਰਾ ਮੁੱਠੀ ਵਾਲਾ ਥਣ ਲੱਗਿਆ ਮੈਂਹ ਨੂੰ। ਤੇ ਹੁਣ ਬਾਈ ਤੋਂ ਆਪਾਂ ਪੁੱਛਦੇ ਹਾਂ ਜੀ ਇਹਦੇ ਬਾਰੇ ਵੀ ਕੀ ਡਿਟੇਲ ਹੈ ਇਹਦੀ। ਨੇੜੇ ਹੋ ਜਾ ਮਾੜਾ ਜਿਹਾ। ਤੇ ਬਾਈ ਜੀ ਕੀ ਡਿਟੇਲ ਹੈ, ਕਿੰਨਵੇਂ ਸੂਏ ਸੂਣਾ ਇਹਨੇ ਜੀ?
ਇਹ ਬਾਈ ਦੂਜੇ ਸੂਏ ਸੂਣਾ ਹੈ।
ਠੀਕ ਹੈ, ਦੂਜੇ ਸੂਏ ਸੂਣਾ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਇਹਦੇ?
ਇਹਦੇ 5 ਕੁ ਦਿਨ ਬਾਕੀ ਰਹਿ।
5 ਕੁ ਦਿਨ ਬਾਕੀ ਹੈ। ਤੇ ਪਿਛਲੇ ਸੂਏ ਦੁੱਧ ਕਿੰਨਾ ਪਾਇਆ ਜੀ?
12 ਲੀਟਰ ਪਾਇਆ।
12 ਲੀਟਰ ਪਾਇਆ।
ਆਹ ਕੱਟੀ ਖੜੀ ਇਹਦੇ ਹਾਂ।
ਠੀਕ ਹੈ, ਉਹ ਮਗਰ ਕੱਟੀ ਆ। ਤੇ ਇਸ ਵਾਰ ਕਿੰਨੀ ਉਮੀਦ ਆ ਵੀ ਆਪਣਾ ਦੇ ਸਕਦੀ ਹੈ ਤੁਹਾਡੀ ਸੁਭਾਈ ਦੇ ਹਿਸਾਬ ਨਾਲ?
13-14 ਲੀਟਰ ਦੇਊਗੀ।
ਠੀਕ ਹੈ, 13-14 ਲੀਟਰ ਦੀ ਉਮੀਦ ਆ ਵੀ 14 ਲੀਟਰ ਤਾਂ ਦੇ ਸਕਦੀ ਆ ਮੈਂਹ।
ਹਾਂ।
ਠੀਕ ਹੈ ਬਾਈ ਜੀ। ਬਾਕੀ ਆਇਆ ਮੈਂਹ ਪੂਰੀ ਜਾਮਣ ਵਰਗੀ ਮੈਂਹ ਪਈ ਆ ਬਾਈ, ਠੀਕ ਹੈ। ਤੇ ਮੋਹਰਾ ਨਸਲ ਦੀ ਪਿਓਰ ਮੈਂਹ ਹੈ ਜਿਹੜੀ ਆਪਾਂ ਕਹਿ ਦਈਏ, ਠੀਕ ਹੈ। ਬਾਕੀ ਹਜੇ ਮੈਂਹ ਦੇ ਦਿਨ ਪਏ ਆ। ਤੇ ਬਾਕੀ ਬਾਈ ਜੀ ਆਪਣਾ ਨਾਂ ਦੱਸ ਦਿਓ।
ਅਮਰਜੀਤ ਸਿੰਘ ਜੀ, ਪਿੰਡ ਦਾਨ ਸਿੰਘ ਵਾਲਾ ਜੀ।
ਪਿੰਡ ਦਾਨ ਸਿੰਘ ਵਾਲੇ ਆਪਾਂ ਖੜੇ ਆ ਜੀ, ਠੀਕ ਹੈ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਪਿੰਡ ਦਾਨ ਸਿੰਘ ਵਾਲਾ। ਤੇ ਜੇਕਰ ਕਿਸੇ ਨੇ ਖਰੀਦਣੀ ਹੋਵੇ ਬਾਈ ਤਾਂ ਬਾਈ ਨਾਲ ਸਿੱਧੀ ਗੱਲਬਾਤ ਵੀ ਕਰ ਸਕਦਾ ਹਨਾ। ਬਾਈ ਨੰਬਰ ਬੋਲ ਦੇ ਆਪਣਾ।
9463626765।
ਠੀਕ ਆ, ਆਪਾਂ ਡਿਸਕ੍ਰਿਪਸ਼ਨ 'ਚ ਨੰਬਰ ਵੀ ਪਾ ਦਿਆਂਗੇ। ਜੇਕਰ ਕਿਸੇ ਨੇ ਖਰੀਦਣੀ ਹੈ, ਆਪਣੇ ਰਾਹੀਂ ਖਰੀਦਣੀ ਹੈ, ਠੀਕ ਹੈ, ਤਾਂ ਆਪਾਂ ਸੌਦਾ ਵੀ ਕਰਾ ਦਿਆਂਗੇ। ਮੋਬਾਈਲ ਤੇ ਆਪਾਂ ਵੀ ਆਪਣੇ ਨਾਲ ਗੱਲਬਾਤ ਕਰ ਸਕਦਾ, 7814661398 ਤੇ ਮੇਰੇ ਨਾਲ ਗੱਲਬਾਤ ਕਰ ਸਕਦਾ, ਠੀਕ ਹੈ। ਤੇ ਭਾਅ ਜਿਹੜਾ ਬਾਈ ਉਹ ਮੋਬਾਈਲ ਤੇ ਹੀ ਦੱਸਣਗੇ, ਕਿਉਂਕਿ ਅਕਸਰ ਅਗਲੇ ਨੇ ਆਪਦਾ ਹਨਾ ਵੇਖਣਾ ਹੁੰਦਾ, ਕਈ ਵਾਰੀ ਕਿਵੇਂ ਵੀ ਵੇਚਣੀ ਹੁੰਦੀ ਹੈ, ਠੀਕ ਆ, ਉਹ ਬਾਈ ਨਾਲ ਗੱਲਬਾਤ ਫੋਨ ਤੇ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇਕਰ ਕਿਸੇ ਨੇ ਚੈਨਲ ਤੇ ਵੀਡੀਓ ਪਵਾਉਣੀ ਹੋਵੇ ਤਾਂ MAHINGA.BRAR ਮੇਰਾ ਚੈਨਲ ਹੈ ਜੀ, ਉਹਦੇ ਤੇ ਗੱਲਬਾਤ ਕਰ ਸਕਦਾ। ਧੰਨਵਾਦ।